ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਫਿਲਮਾਂ ਰੀ ਰਿਲੀਜ਼ ਦਾ ਦੌਰ ਜਿਹੜਾ ਚੱਲਿਆ ਹੋਇਆ ਸੀ, ਪਹਿਲਾਂ ਵੀ ਅਕਸਰ ਬਹੁਤ ਸਾਰੀਆਂ ਇਹੋ ਜਿਹੀਆਂ ਫਿਲਮਾਂ ਦੀ ਗੱਲ ਕੀਤੀ ਹੈ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਦੁਬਾਰਾ ਰੀ ਰਿਲੀਜ਼ ਹੋ ਰਹੀਆਂ ਨੇ, ਫਿਰ ਚਾਹੇ ਉਹ Bollywood ਫਿਲਮਾਂ ਹੋਣ ਜਾਂ ਫਿਰ ਪੰਜਾਬੀ ਇੰਡਸਟਰੀ ਦੀਆਂ ਫਿਲਮਾਂ ਹੋਣ। ਜਿਵੇਂ ਅਸੀਂ ਮੋਹ ਫਿਲਮ ਦੇਖੀ ਸੀ, ਸਿਨੇਮਾ ਘਰਾਂ ਦੇ ਵਿੱਚ ਦੁਬਾਰਾ ਰੀ ਰਿਲੀਜ਼ ਹੋਈ, ਕਿਉਂਕਿ ਜਦੋਂ ਫਿਲਮ ਆਈ ਸੀ ਉਦੋਂ ਬਹੁਤ ਜ਼ਿਆਦਾ ਪਿਆਰ ਮੁਹੱਬਤ ਮਿਲਿਆ ਉਸ ਫਿਲਮ ਨੂੰ। ਇੱਦਾਂ ਹੀ ਬਹੁਤ ਸਾਰੀਆਂ Bollywood ਫਿਲਮਾਂ ਜਿਹੜੀਆਂ ਕਿ ਹੁਣ ਥੀਏਟਰਸ ਦੇ ਵਿੱਚ ਦੁਬਾਰਾ ਆ ਰਹੀਆਂ ਨੇ ਔਰ ਉਹਨਾਂ ਨੂੰ ਜਿਹੜੀਆਂ ਰੀਕ੍ਰੀਏਟ ਤਾਂ ਨਹੀਂ ਲੇਕਿਨ ਰੀਫਰੈਸ਼ ਕਰਨ ਦੇ ਲਈ ਦੁਬਾਰਾ ਸਿਨੇਮਾ ਘਰਾਂ ਦੇ ਵਿੱਚ ਆ ਰਹੀਆਂ ਨੇ। ਤੇ ਹੁਣ ਜਿਹੜੀ ਇੱਕ ਹੋਰ ਫਿਲਮ ਦੁਬਾਰਾ ਸਿਨੇਮਾ ਘਰਾਂ ਦੇ ਵਿੱਚ ਤੁਸੀਂ ਜਲਦ ਦੇਖੋ, ਉਹ ਹੈਗੀ ਹੈ ਤਾਰੇ ਜ਼ਮੀਨ ਪਰ, ਯਾਨੀ ਕਿ ਸਿਤਾਰੇ ਜ਼ਮੀਨ ਪਰ, ਜੋ ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾਂ ਆਈ ਸੀਗੀ ਔਰ ਹੁਣ ਉਹ ਫਿਲਮ ਜਿਹੜੀ ਦੁਬਾਰਾ ਸਿਨੇਮਾ ਘਰਾਂ ਦੇ ਵਿੱਚ ਤੁਸੀਂ ਦੇਖੋਗੇ, ਜਿਹਦੇ ਵਿੱਚ Aamir Khan ਨੇ ਲੀਡ ਤੇ ਕੰਮ ਕੀਤਾ। ਔਰ ਇਸ ਦੀ ਇਨਫੋਰਮੇਸ਼ਨ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ ਡਾਇਰੈਕਟਰ ਪ੍ਰੋਡਿਊਸਰਸ ਦੇ ਵੱਲੋਂ ਦਿੱਤੀ ਜਾ ਰਹੀ ਹੈ। ਔਰ ਇਹ ਫਿਲਮ ਹੁਣ ਵੀਹ ਜੂਨ ਨੂੰ ਫਿਰ ਤੋਂ ਜੋ ਹੈ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ ਔਰ ਹਰ ਕੋਈ ਬੇਸਬਰੀ ਦੇ ਨਾਲ ਇਸ ਫਿਲਮ ਦਾ ਇੰਤਜ਼ਾਰ ਕਰ ਰਿਹਾ, ਕਿਉਂਕਿ Aamir Khan ਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਫਿਲਮਾਂ ਨੇ ਜਿਨ੍ਹਾਂ ਨੇ ਅਲੱਗ ਹੀ ਛਾਪ ਛੱਡੀ ਹੈ। ਸੋ Aamir Khan ਦੇ ਅਗਰ ਵਰਕ ਪ੍ਰੋਜੈਕਟਸ ਦੀ ਗੱਲ ਕਰੀਏ ਤਾਂ Aamir Khan ਨੇ ਜੋ ਹੈ ਨਾਈਨਟੀਨ ਏਟੀਜ਼ ਦੇ ਵਿੱਚ ਹੀ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਲਈ ਸੀ, ਯਾਨੀ ਕਿ ਇਹਨਾਂ ਦੀ ਡੈਬਿਊ ਫਿਲਮ ਸੀਗੀ ਜਿਹੜੀ ਉਹ ਨਾਈਨਟੀਨ ਏਟੀ ਫੋਰ ਤੋਂ ਹੀ ਸ਼ੁਰੂ ਹੋ ਗਿਆ ਸੀ ਇਹਨਾਂ ਦੀ ਫਿਲਮ ਦਾ ਕੰਮ, ਜਿਸ ਦੇ ਵਿੱਚ ਇਹਨਾਂ ਨੇ Film and Television Institution of India ਤੋਂ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਸਿਖਲਾਈ ਲਈ ਸੀਗੀ ਐਕਟਿੰਗ ਦੀ। ਲੇਕਿਨ ਇਹਨਾਂ ਨੇ ਜਿਹੜੀਆਂ ਫਿਲਮਾਂ ਕੀਤੀਆਂ ਨੇ ਉਹਨਾਂ ਦੇ ਬਾਰੇ ਅਸੀਂ ਜ਼ਿਕਰ ਕਰ ਲੈਂਦੇ ਹਾਂ। ਅੱਜ Aamir Khan ਦੀਆਂ ਫਿਲਮਾਂ ਸੀਗੀਆਂ ਬਾਰਾਤ, ਯਾਦੋਂ ਕੀ ਬਾਰਾਤ, ਇਹ ਫਿਲਮ ਵੀ ਜੋ ਹੈ ਬਹੁਤ ਪਸੰਦ ਕੀਤੀ ਗਈ। ਨਾਈਨਟੀਨ ਸੈਵਨਟੀ ਸੈਵਨਟੀਜ਼ ਦੇ ਵਿੱਚ ਆਈ ਸੀ ਐਜ਼ ਅ ਚਾਈਲਡ ਆਰਟਿਸਟ, ਯਾਨੀ ਕਿ ਇਹਨਾਂ ਨੇ ਸੱਤਰ ਦੇ ਵਿੱਚ ਹੀ, ਉੱਨੀ ਸੌ ਸੱਤਰ ਤੋਂ ਹੀ ਕੰਮ ਸ਼ੁਰੂ ਕਰ ਦਿੱਤਾ ਸੀਗਾ। ਫਿਰ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਦੀ ਫਿਲਮ ਆਉਂਦੀ, ਜਦੋਂ ਕਰੀਅਰ ਦੀ ਸ਼ੁਰੂਆਤ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਫੁੱਲ ਟਾਈਮ ਹੁੰਦੀ ਉਹਨਾਂ ਦੀ, ਕਿਆਮਤ ਸੇ ਕਿਆਮਤ ਤੱਕ। ਫਿਰ ਆਉਂਦੀ ਹੈ ਰਾਖ ਫਿਲਮ, ਫਿਰ ਫਿਲਮ ਇਹਨਾਂ ਦੀ ਆਉਂਦੀ ਹੈ ਦਿਲ ਉੱਨੀ ਸੌ ਨੱਬੇ, ਇਹ ਵੀ ਫਿਲਮ ਨੂੰ ਬਹੁਤ ਮੁਹੱਬਤ ਮਿਲੀ ਸੀ। ਔਰ ਰੰਗੀਲਾ ਫਿਲਮ ਆਈ ਨਾਈਨਟੀਨ ਨਾਈਨਟੀ ਫਾਈਵ ਦੇ ਵਿੱਚ, ਰਾਜਾ ਹਿੰਦੁਸਤਾਨੀ ਨਾਈਨਟੀਨ ਨਾਈਨਟੀ ਸਿਕਸ ਦੇ ਵਿੱਚ। ਕਿਉਂਕਿ ਜਿਹੜੇ ਨਾਈਨਟੀਜ਼ ਦੇ ਕਿਡ ਨੇ ਉਹਨਾਂ ਦਾ ਤਾਂ ਉਦੋਂ ਜਨਮ ਵੀ ਨਹੀਂ ਹੋਇਆ ਜਦੋਂ ਤੋਂ Aamir Khan ਨੇ ਸੁਪਰ ਹਿੱਟ ਫਿਲਮਾਂ ਜਿਹੜੀਆਂ ਨੇ ਇੰਡਸਟਰੀ ਨੂੰ ਦੇ ਦਿੱਤੀਆਂ। ਤੇ ਉਸ ਤੋਂ ਬਾਅਦ ਨਾਈਨਟੀਨ ਨਾਈਨਟੀ ਨਾਈਨ ਦੇ ਵਿੱਚ ਇਹਨਾਂ ਨੂੰ ਬੈਸਟ ਐਕਟਰ ਦਾ ਅਵਾਰਡ ਵੀ ਮਿਲ ਗਿਆ। ਸੋ ਇੰਨੇ ਸਾਲ ਲਗਾਤਾਰ ਮਿਹਨਤ ਕਰਨ ਤੋਂ ਬਾਅਦ ਇਹਨਾਂ ਨੂੰ ਅਵਾਰਡ ਵੀ ਮਿਲਿਆ। ਔਰ ਉਸ ਤੋਂ ਬਾਅਦ ਅਗਰ ਗੱਲ ਕਰੀਏ Aamir Khan ਦੀਆਂ, ਨੈਸ਼ਨਲ ਫਿਲਮ ਅਵਾਰਡ ਵੀ ਮਿਲਿਆ ਇਹਨਾਂ ਨੂੰ ਫॉर ਪਪੂਲਰ ਫਿਲਮਸ, ਜਿਹੜੀਆਂ ਬਹੁਤ ਸਾਰੀਆਂ ਇਹਨਾਂ ਦੀਆਂ ਫਿਲਮਸ ਰਹੀਆਂ ਨੇ। ਦਿਲ ਚਾਹਤਾ ਫਿਲਮ ਨੂੰ ਵੀ ਬਹੁਤ ਪਿਆਰ ਮਿਲਿਆ, ਰੰਗ ਦੇ ਬਸੰਤੀ, ਫਨਾ, ਫਨਾ ਦੇ ਗਾਣੇ ਜਿਹੜੇ ਨੇ ਕਾਜੋਲ ਦੇ ਨਾਲ ਅਸੀਂ ਸਾਰਿਆਂ ਨੇ ਦੇਖੇ ਕਿ ਫਨਾ ਮੂਵੀ ਜਦੋਂ ਸਾਹਮਣੇ ਆਉਂਦੀ ਹੈ, ਹਾਲਾਂਕਿ ਅਸੀਂ ਤਾਂ ਹੁਣ ਇਸ ਇਹਨਾਂ ਟਾਈਮ ਦੇ ਵਿੱਚ ਦੇਖੀਏ, ਬਹੁਤ ਪਹਿਲਾਂ ਜਿਹੜੀਆਂ ਫਿਲਮਾਂ ਰਿਲੀਜ਼ ਹੋਈਆਂ ਨੇ ਐਵਰਗਰੀਨ ਫਿਲਮਾਂ ਨੇ, ਔਰ ਫਨਾ ਫਿਲਮ ਨੂੰ ਬਹੁਤ ਮੁਹੱਬਤ ਮਿਲੀ, ਫਨਾ ਗਾਣੇ ਨੂੰ ਬਹੁਤ ਪਿਆਰ ਮਿਲਿਆ। ਰੰਗ ਦੇ ਬਸੰਤੀ Taare Zameen Par ਦੋ ਹਜ਼ਾਰ ਸੱਤ ਦੇ ਵਿੱਚ ਆਈ ਸੀ, ਉਹੀ Taare Zameen Par ਫਿਲਮ ਹੁਣ ਜਿਹੜੀ ਆ ਦੁਬਾਰਾ ਦੋ ਹਜ਼ਾਰ ਪੱਚੀ ਯਾਨੀ ਕਿ ਵੀਹ ਜੂਨ ਨੂੰ ਰਿਲੀਜ਼ ਹੋਣ ਵਾਲੀ ਹੈ। ਇਸ ਤੋਂ ਇਲਾਵਾ ਅਸੀਂ ਗਜਨੀ ਫਿਲਮ ਦੇਖੀ ਹੈ, ਥ੍ਰੀ ਇਡੀਅਟਸ ਦੇਖੀ ਹੈ, ਧੂਮ ਥ੍ਰੀ ਦੇਖੀ, ਪੀਕੇ ਦੇਖੀ, ਦੰਗਲ ਦੇਖੀ। ਇਸ ਤੋਂ ਇਲਾਵਾ Aamir Khan ਨੇ ਅਲੱਗ-ਅਲੱਗ ਕਿਰਦਾਰਾਂ ਦੇ ਵਿੱਚ ਜੋ ਵੱਡੇ ਪਰਦੇ ਤੇ ਛਾਪ ਛੱਡੀ, ਉਹ ਵੀ ਦੇਖਣ ਲਾਇਕ। ਹਾਈਐਸਟ ਗਰੋਸਿੰਗ ਫਿਲਮਸ ਜਿਹੜੀਆਂ ਨੇ ਇੰਡੀਆ ਦੀਆਂ Aamir Khan ਨੇ ਦਿੱਤੀਆਂ ਨੇ। ਤੇ ਇਸ ਤੋਂ ਇਲਾਵਾ ਅਗਰ ਗੱਲ ਕਰੀਏ Aamir Khan ਦੀ ਤਾਂ ਸਤਿਆਮੇਵ ਜਯਤੇ ਔਰ ਟਾਈਮ ਹੰਡਰਡ ਲਿਸਟ, ਯਾਨੀ ਕਿ ਬਹੁਤ ਲੰਬੀ ਲਿਸਟ ਹੈ Aamir Khan ਦੀ। Aamir Khan ਨੇ Bollywood ਇੰਡਸਟਰੀ ਦੀ ਕੋਈ ਵੀ ਇਹੋ ਜਿਹੀ ਅਦਾਕਾਰਾ ਨਹੀਂ ਜਿਸ ਦੇ ਨਾਲ ਕੰਮ ਨਾ ਕੀਤਾ ਹੋਵੇ ਔਰ ਆਪਣੀ ਰਿਲੇਸ਼ਨਸ਼ਿਪ ਨੂੰ ਲੈ ਕੇ ਵੀ ਹਮੇਸ਼ਾ ਚਰਚਾਵਾਂ ਦੇ ਵਿੱਚ ਰਹੇ ਨੇ। ਆਪਣੀ ਵਾਈਫ ਦੇ ਨਾਲ ਹਮੇਸ਼ਾ ਜੋ ਹੈ ਲਾਈਮਲਾਈਟ ਦੇ ਵਿੱਚ ਦੇਖੇ ਜਾਂਦੇ ਨੇ। ਇਹਨਾਂ ਦੀ ਬੇਟੀ ਬਹੁਤ ਚਰਚਾਵਾਂ ਦੇ ਵਿੱਚ ਰਹਿੰਦੀ ਹੈ ਔਰ Aamir Khan ਦੀ ਹੁਣ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦੇ ਵਿੱਚ ਦੁਬਾਰਾ ਜਿਹੜੀ ਰੀ ਰਿਲੀਜ਼ ਹੋਣ ਜਾ ਰਹੀ ਹੈ ਔਰ ਇਹ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਜਿਹੜੀ ਟੀਮ ਦੇ ਵੱਲੋਂ ਸ਼ੇਅਰ ਕੀਤੀ ਜਾ ਰਹੀ ਹੈ ਔਰ ਹਰ ਕੋਈ ਪ੍ਰਾਊਡ ਫੀਲ ਕਰ ਰਿਹਾ ਕਿਉਂਕਿ ਫਿਲਮਾਂ ਐਵਰਗਰੀਨ ਨੇ ਔਰ ਇਦਾਂ ਦੇ ਕੰਟੈਂਟ ਦੀ ਹਮੇਸ਼ਾ ਤੋਂ ਹਰ ਕਿਸੇ ਨੂੰ ਇੰਤਜ਼ਾਰ ਰਹਿੰਦਾ।